ਮਾਲਕ ਆਪ ਤੇ ਸਾਰਾ ਪਰਿਵਾਰ ਬਾਹਰ ਰਹਿੰਦਾ ਸੀ, ਕੋਠੀ ਦੇ ਵਿੱਚ ਕੋਈ ਨਹੀਂ ਰਹਿੰਦਾ ਤੇ ਕੋਠੀ ਜਮਾ ਨਵੀਂ ਬਣੀ ਹੋਈ ਆ, ਰਿਹਾਇਸ਼ ਵੀ ਇਹਨਾਂ ਨੇ ਨਹੀਂ ਕੀਤੀ ਤੇ ਸੇਲ ਕਰਨੀ ਹੈ ਬਹੁਤ ਘੱਟ ਰੇਟ ਵਿੱਚ। ਸਿਰਫ ਸੋਲਾਂ ਲੱਖ ਰੁਪਇਆ ਮਾਲਕ ਨੇ ਰੇਟ ਮੰਗਿਆਗਾ। ਮਾਲਕ ਕਹਿੰਦੇ ਨੇ ਮੌਕੇ ਤੇ ਹੋਰ ਵੀ ਕਰ ਲਾਂਗੇ ਤੇ ਅੱਠ ਮਰਲੇ ਰਜਿਸਟਰੀ ਵਾਲੀ ਜਗ੍ਹਾ ਆਪ ਨੂੰ ਮਿਲੂਗੀ। ਤੇ ਗੱਲਬਾਤ ਪੂਰੀ ਕਰਦੇ ਹਾਂ ਜੀ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ ਕੋਠੀ ਮਕਾਨ ਦੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਨਹੀਂ ਲੈ ਕੇ ਪਹੁੰਚੇ ਜੀ, ਅੱਜ ਇੱਕ ਸੁਨਹਿਰੀ ਮੌਕਾ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਕਿਉਂਕਿ ਕੋਠੀ ਜਿਹੜੀ ਬਣੀ ਹੋਈ ਹੈ ਬਹੁਤ ਵਧੀਆ ਬਣੀ ਹੋਈ ਹੈ। ਵਧੀਆ ਕੋਠੀ ਮਾਲਕ ਨੇ ਬਣਵਾਈ ਹੋਈ ਹੈ, ਨਕਸ਼ੇ ਤੇ ਤਿਆਰ ਹੋਈ ਹੈ। ਅੰਦਰ ਬਾਹਰੋਂ ਸਾਰਾ ਕੰਮ ਤੁਸੀਂ ਆਪ ਦੇਖੋਗੇ। ਬਾਕੀ ਜਿਹੜੀ ਗਲੀ ਲੱਗਦੀ ਹੈ, ਸੜਕ ਲੱਗਦੀ ਹੈ ਫਰੰਟ ਤੇ, ਉਹ ਵੀ ਪੂਰੀ ਵਧੀਆ ਲੱਗਦੀ ਹੈ। ਬਾਕੀ ਮੇਨ ਗੇਟ ਤੁਸੀਂ ਚੈੱਕ ਕਰ ਲਓ ਜੀ, ਤੇ ਕਾਫੀ ਗਲੀ ਤੋਂ ਉੱਚੀ ਚੱਕ ਕੇ ਇਹਨਾਂ ਨੇ ਕੋਠੀ ਆਪਦੀ ਪਾਈ ਹੋਈ ਹੈ। ਬਾਕੀ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਸੋਲਾਂ ਕੁ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਹੋਰ ਵੀ ਕਰ ਲਾਂਗੇ। ਸਾਰਾ ਪਰਿਵਾਰ ਬਾਹਰ ਗਿਆ ਹੋਇਆ ਸੀ, ਤਾਂ ਕਰਕੇ ਇਹਨਾਂ ਨੇ ਆਪਦੀ ਜਿਹੜੀ ਇਹ ਕੋਠੀ ਹੈ ਸੇਲ ਕਰਨੀ ਹੈ। ਬਾਕੀ ਜਿੰਨਾ ਕੰਮ ਹੈ ਜੀ ਤੁਹਾਡੇ ਸਾਹਮਣੇ ਹੈ, ਜਿਹੜਾ ਕੰਮ ਰਹਿੰਦਾ ਉਹ ਵੀ ਤੁਹਾਡੇ ਸਾਹਮਣੇ ਹੈ, ਜਿੰਨਾ ਕੰਮ ਕਰਵਾ ਰੱਖਿਆ ਇਹ ਵੀ ਤੁਹਾਡੇ ਸਾਹਮਣੇ ਹੈ ਜੀ। ਵਧੀਆ ਖੁੱਲੀ ਡੁੱਲੀ ਆਪਾਂ ਨੂੰ ਲੋਬੀ ਮਿਲ ਜੂਗੀ, ਵਧੀਆ ਡਰਾਇੰਗ ਏਰੀਆ ਮਿਲ ਜੂਗਾ, ਵਧੀਆ ਕੋਠੀ ਦਾ ਫਰੰਟ ਹੈ ਜੀ, ਤੇ ਵਧੀਆ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਅੱਠ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਆ। ਜਿਹੜੀ ਅੱਠ ਮਰਲੇ ਥਾਂ ਸੀ ਆ ਰਜਿਸਟਰੀ ਵਾਲੀ ਆਪਾਂ ਨੂੰ ਜਗ੍ਹਾ ਮਿਲੂਗੀ। ਬਾਕੀ ਕਿਚਨ ਵਧੀਆ ਬਣਿਆ ਹੋਇਆ ਸੀ। ਬਾਕੀ ਕੰਮ ਤੁਹਾਨੂੰ ਪਹਿਲੇ ਮੈਂ ਦੱਸ ਦਿੰਦਾ ਕਰਵਾਉਣ ਵਾਲਾ ਹਲੇ ਪਿਆਗਾ ਕਾਫੀ ਕੰਮ, ਬਾਕੀ ਜਿੰਨਾ ਕੁ ਕਰਵਾ ਰੱਖਿਆ ਉਹ ਤੁਹਾਡੇ ਸਾਹਮਣੇ ਹੈ ਜੀ। ਜਿਵੇਂ ਸ਼ੀਸ਼ਿਆਂ ਦਾ ਕੰਮ ਪਿਆ ਸੀ, ਬਾਕੀ ਪਲਾਸਟਰ ਸਾਰੀ ਮਾਲਕ ਨੇ ਕੋਠੀ ਕਰਵਾ ਰੱਖੀ ਹੈ। ਹੋ ਸਕਦਾ ਮਾੜਾ ਮੋਟਾ ਜਿਹਾ ਰਹਿੰਦਾ ਹੋਵੇ ਪਲਾਸਟਰ ਵਾਲਾ ਕੰਮ, ਉਹ ਵੀ ਉੱਪਰੋਂ ਸੀ, ਥੱਲੋਂ ਸਾਰੀ ਕੋਠੀ ਵਧੀਆ ਪਲਾਸਟਰ ਹੋਈ ਹੈ, ਵਧੀਆ ਫਰਸ਼ ਆਪਾਂ ਨੂੰ ਲੱਗਿਆ ਹੋਇਆ ਮਿਲੂਗਾ। ਬਾਕੀ ਲਾਈਟਿੰਗ ਦਾ ਕੰਮ ਹਲੇ ਪਿਆ ਗਾ, ਤੇ ਕੋਠੀ ਤੋਂ ਬੈਕ ਸਾਈਡ ਵੀ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲੂਗੀ ਤੇ ਬਾਥਰੂਮ ਵਗੈਰਾ ਦੇਖਣ ਨੂੰ ਮਿਲੂਗਾ ਬੈਕ ਸਾਈਡ ਹੀ ਜੀ। ਬਾਕੀ ਰੇਟ ਸੋਲਾਂ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਮੁਕਾ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਇੱਦਾਂ ਨਹੀਂ ਹੈਗਾ ਕੋਈ ਵੀ ਰੇਟ ਫਿਕਸ ਹੀ ਹੈ ਜਾਂ ਘੱਟ ਵੱਧ ਹੋਣਾ ਨਹੀਂ। ਵਧੀਆ ਕੋਠੀ ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਪਹੁੰਚੇ ਹਾਂ। ਕੰਮ ਜ਼ਰੂਰ ਥੋੜ੍ਹਾ ਬਹੁਤਾ ਕਰਵਾਉਣ ਵਾਲਾ ਪਿਆ, ਪਰ ਬਜਟ ਬਹੁਤ ਵਧੀਆ ਸੀ। ਬਾਕੀ ਜਿੰਨਾ ਕੁ ਕੰਮ ਕਰਵਾਉਣਾ ਪਊਗਾ ਕੋਈ ਜ਼ਿਆਦਾ ਨਹੀਂ ਹੈਗਾ ਜੀ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਪੌੜੀਆਂ ਦਾ ਮਾੜਾ ਮੋਟਾ ਕੰਮ ਪਿਆ ਸੀ, ਉੱਪਰੋਂ ਮੋਂਟੀ ਦਾ ਥੋੜ੍ਹਾ ਬਹੁਤਾ ਕੰਮ ਪਿਆ, ਤੁਸੀਂ ਆਪ ਚੈੱਕ ਕਰੋ। ਬਾਕੀ ਤਾਂ ਕੰਧਾਂ ਪਲਾਸਟਰ ਹੋਈਆਂ, ਇੱਕ ਕੰਧ ਬਸ ਰਹਿੰਦੀ ਹੈਗੀ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਸਾਰੀ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਹੈ ਜੀ। ਤੇ ਜਦੋਂ ਇਹਨਾਂ ਨੇ ਇਹ ਕੋਠੀ ਬਣਾਈ ਸੀਗੀ ਤੇ ਇਹਨਾਂ ਨੇ ਰਿਹਾਇਸ਼ ਵੀ ਨਹੀਂ ਕੀਤੀ ਸੀਗੀ ਜੀ। ਬਾਕੀ ਸਾਰਾ ਪਰਿਵਾਰ ਬਾਹਰ ਹੀ ਵਗ ਗਿਆ, ਤਾਂ ਕਰਕੇ ਕੋਠੀ ਦੀ ਇਹਨਾਂ ਨੂੰ ਇੱਥੇ ਲੋੜ ਹੈ ਨਹੀਂ ਗੀ। ਵਧੀਆ ਕੋਠੀ ਹੈ ਜੀ, ਸਾਰਾ ਕੰਮ ਤੁਸੀਂ ਆਪ ਆਪਦੀ ਅੱਖਾਂ ਨਾਲ ਦੇਖ ਹੀ ਲਿਆ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ। ਰੇਟ ਸੋਲਾਂ ਲੱਖ ਰੁਪਇਆ ਇੱਕ ਵਾਰੀ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਇੱਕ ਵਾਰੀ ਆ ਕੇ ਦੇਖ ਸਕਦਾ। ਤੇ ਜਦੋਂ ਤੁਸੀਂ ਜਾ ਕੇ ਦੇਖੋਗੇ ਜੀ ਤੇ ਉਸ ਵੇਲੇ ਤੁਸੀਂ ਨਾਲੇ ਤਾਂ ਸਾਰੀ ਕੋਠੀ ਨੂੰ ਦੇਖ ਲਿਓ, ਨਾਲੇ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ, ਕਿਉਂਕਿ ਰੇਟ ਮੌਕੇ ਤੇ ਬੈਠ ਕੇ ਹੀ ਹੁੰਦਾ ਜੀ, ਫੋਨ ਤੇ ਰੇਟ ਦੀ ਗੱਲਬਾਤ ਨਹੀਂ ਹੁੰਦੀ ਹੁੰਦੀ ਜੀ। ਬਾਕੀ ਰੇਟ ਦੀ ਗੱਲਬਾਤ ਹੋ ਜਾਂਦੀ ਹੈ ਤਾਂ ਉਹ ਗੱਲ ਨਹੀਂ ਬਣਦੀ ਜੀ, ਰੇਟ ਤਾਂ ਬਹਿ ਕੇ ਮੁਕਾਉਣਾ ਚਾਹੀਦਾ। ਬਾਕੀ ਤੁਸੀਂ ਸਾਰੇ ਮੈਥੋਂ ਵੱਧ ਸਿਆਣੇ ਹੋ ਜੀ, ਮੈਥੋਂ ਵੱਡੇ ਹੋ ਤੇ ਤੁਹਾਨੂੰ ਮੈਥੋਂ ਜ਼ਿਆਦਾ ਪਤਾ ਜੀ। ਬਾਕੀ ਆਪਾਂ ਗੱਲਬਾਤ ਕਰ ਰਹੇ ਹਾਂ ਕੋਠੀ ਦੀ, ਤੇ ਆਪਾਂ ਇਸ ਕੋਠੀ ਦੀ ਜਾਣਕਾਰੀ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਅੱਠ ਮਰਲੇ ਥਾਂ ਦੇ ਵਿੱਚ ਬਣੀ ਹੋਈ ਹੈ, ਇਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਤੇ ਨੀਅਰ ਇਹਨਾਂ ਨੂੰ ਬਟਾਲਾ ਸ਼ਹਿਰ ਲੱਗਦਾ ਗਾ, ਨੀਅਰ ਬਟਾਲਾ, ਤੇ ਡਿਸਟ੍ਰਿਕਟ ਜਿਹੜੀ ਇਹਨਾਂ ਨੂੰ ਲੱਗਦੀ ਹੈ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ। ਤੇ ਜਿਹੜਾ ਇਹਨਾਂ ਦਾ ਖਾਸ ਪਿੰਡ ਹੈ, ਪਿੰਡ ਦਾ ਨਾਮ ਹੈ ਜੀ ਮਹਿਮੂਦਪੁਰ। ਮਹਿਮੂਦਪੁਰ ਪਿੰਡ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲ ਜੂਗੀ। ਜਿਹੜੇ ਦੇਖ ਰਹੇ ਹੋ ਜੀ ਬਟਾਲੇ ਸ਼ਹਿਰ ਦੇ ਲਾਗੇ ਤਾਗੇ ਤੋਂ, ਬਾਕੀ ਕੋਈ ਵੀ ਖਰੀਦ ਸਕਦਾ ਜੀ, ਚਾਹੇ ਦੂਰੋਂ ਦੇਖ ਰਹੇ ਹੋ, ਕਿਸੇ ਨੂੰ ਵੀ ਕੋਠੀ ਪਸੰਦ ਆਈ ਹੈ ਤੁਸੀਂ ਮਾਲਕ ਨਾਲ ਇੱਕ ਵਾਰੀ ਗੱਲ ਕਰਕੇ ਜਾ ਕੇ ਦੇਖ ਕੇ ਤੇ ਉਹ ਤੋਂ ਬਾਅਦ ਡੀਲ ਕਰ ਸਕਦੇ ਹੋ। ਬਾਕੀ ਵੀਡੀਓ ਵਧੀਆ ਲੱਗ ਰਹੀ ਹੈ ਜੀ, ਨਾਲ ਦੀ ਨਾਲ ਲਾਈਕ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਹੈ ਜੀ, ਠੀਕ ਹੈ ਜੀ। ਚੱਲਦੀ ਚੱਲਦੀ ਵੀਡੀਓ 'ਚ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ home sale market, ਤੇ ਮਾਲਕ ਦਾ ਮੋਬਾਈਲ ਨੰਬਰ ਮੈਂ ਸਕਰੀਨ ਤੇ ਦੇ ਹੀ ਦਿੱਤਾ ਸੀ। ਮਾਲਕ ਦਾ ਬਾਹਰਲਾ ਨੰਬਰ ਹੈ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਸੀ, ਤੁਸੀਂ ਬਾਅਦ 'ਚ ਕਮੈਂਟ ਕਰੋਗੇ ਵੀ ਨੰਬਰ ਤਾਂ ਲੱਗਦਾ ਨਹੀਂ। ਤੁਸੀਂ ਸੇਵ ਕਰਕੇ ਵੱਟਸਅੱਪ ਤੇ ਚਾਹੇ ਮੈਸੇਜ ਪਾ ਦਿਓ, ਚਾਹੇ ਵੱਟਸਅੱਪ ਤੇ ਫੋਨ ਕਰ ਲਿਓ, ਮਾਲਕ ਰਿਪਲਾਈ ਕਰ ਦੇਣਗੇ ਜੀ, ਠੀਕ ਹੈ ਜੀ। ਬਾਕੀ ਬਿਜ਼ੀ ਹੋਈ ਤਾਂ ਕੀ ਕਹਿਣਾ, ਨਹੀਂ ਤਾਂ ਫੋਨ ਚੱਕ ਲੈਣਗੇ ਜੀ। ਬਾਕੀ ਤੁਸੀਂ ਫੋਨ ਕਰਕੇ ਇੱਕ ਵਾਰੀ ਰੱਖ ਲਿਓ, ਜੇ ਚੱਕ ਲਿਆ ਗੱਲਬਾਤ ਤੁਹਾਡੀ ਹੋ ਜੂਗੀ, ਨਾ ਚੱਕਿਆ ਤਾਂ ਮਾਲਕ ਬੈਕ ਕਾਲ ਕਰ ਲੈਣਗੇ, ਕਿਉਂਕਿ ਬਾਹਰ ਦਾ ਕੰਮ ਆਪਾਂ ਨੂੰ ਪਤਾ ਹੀ ਹੈ ਜੀ, ਕੰਮ ਧੰਦੇ 'ਚ ਉਲਝੇ ਹੁੰਦੇ ਆ ਕਈ ਵਾਰੀ। ਬਾਕੀ ਕੋਠੀ ਬਾਰੇ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਸੀ, ਠੀਕ ਹੈ ਜੀ। ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਕਰਕੇ ਰਾਏ ਜ਼ਰੂਰ ਦਿੰਦੇ ਰਿਹਾ ਕਰੋ ਜੀ। ਬਾਕੀ ਸੋਲਾਂ ਕੁ ਲੱਖ ਰੁਪਈਆ ਮਾਲਕ ਨੇ ਇੱਕ ਵਾਰੀ ਡਿਮਾਂਡ ਕਹੀ ਹੈ ਜੀ, ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਹੈ। ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲ ਇੱਕ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਸੀ, ਆਹ ਕੁਛ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ ਜੀ ਐਡ ਕਰਵਾਈ ਦਾ, ਨਾ ਕੋਈ ਦਲਾਲੀ, ਨਾ ਕੋਈ ਫੀਸ।
ਜਿੰਨਾ ਕੰਮ ਆਪਾਂ ਕਰਦੇ ਹਾਂ ਜੀ, ਸਾਰਾ ਜਮਾ ਫ੍ਰੀ ਚ ਕਰਦੇ ਹਾਂ। ਤੁਹਾਡੀ ਸੇਵਾ ਵਾਸਤੇ ਆਪਾਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ, ਤੁਹਾਡੀ ਸੇਵਾ ਵਾਸਤੇ ਫ੍ਰੀ ਚ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਸ਼ੁਕਰੀਆ ਇਸ ਕਰਕੇ ਆ ਜੀ ਕਿਉਂਕਿ ਤੁਸੀਂ ਚੈਨਲ ਨੂੰ ਤੇ ਆਪਣੀ ਵੀਡੀਓ ਨੂੰ ਹਰ ਰੋਜ਼ ਬਹੁਤ ਪਿਆਰ ਦਿੰਦੇ ਹੋ ਜੀ। ਬਾਕੀ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤੇ ਆਪਣੀ ਵੀਡੀਓ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਜੀ ਤੇ ਉਸ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ। ਬਾਕੀ ਡੇਲੀ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ, ਅਲੱਗ-ਅਲੱਗ ਸ਼ਹਿਰ, ਪਿੰਡ, ਅਲੱਗ-ਅਲੱਗ ਥਾਵਾਂ ਤੋਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜੇ ਹਾਲੇ ਤੱਕ ਵੀ ਤੁਹਾਨੂੰ ਤੁਹਾਡੇ ਸ਼ਹਿਰ ਪਿੰਡ ਤੋਂ ਤੁਹਾਨੂੰ ਕੋਠੀ ਨਹੀਂ ਮਿਲੀ ਹਾਲੇ ਤੱਕ ਵੀਡੀਓ 'ਚ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਥੱਲੇ ਕਮੈਂਟ ਕਰਕੇ ਦੱਸੋ ਮੈਨੂੰ ਕਿੰਨੇ ਰੇਟ ਦੇ ਵਿੱਚ ਕਿਹੜੇ ਏਰੀਆ 'ਚ ਤੁਹਾਨੂੰ ਕੋਠੀ ਚਾਹੀਦੀ ਹੈ। ਉਸ ਹਿਸਾਬ ਨਾਲ ਆਪਾਂ ਅਗਲੀ ਵੀਡੀਓ 'ਚ ਤੁਹਾਡੇ ਖਾਤਰ ਤੁਹਾਡੀ ਫਰਮਾਇਸ਼ ਤੇ ਵੀਡੀਓ 'ਚ ਕੋਠੀ ਲੈ ਕੇ ਪਹੁੰਚਾਂਗੇ। ਤੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ, ਇਸ ਬਾਰੇ ਜ਼ਰੂਰ ਦੱਸਿਓ ਕਮੈਂਟ ਕਰਕੇ, ਲਾਈਕ ਕਰ ਦਿਓ ਵੱਧ ਤੋਂ ਵੱਧ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਾਹਰ ਗਏ ਪਰਿਵਾਰ ਦੀ ਕੋਠੀ ਆਪਾਂ ਅੱਜ ਇਹ ਲੈ ਕੇ ਪਹੁੰਚੇ ਹਾਂ। ਸੋਹਣੀ ਕੋਠੀ ਹੈ, ਵਧੀਆ ਕੋਠੀ ਹੈ, ਵਧੀਆ ਤਿਆਰ ਕਰਵਾਈ ਹੋਈ ਹੈ ਜੀ। ਜਿੰਨੀ ਕੁ ਹੋਈ ਹੈ ਤਿਆਰ ਠੀਕ ਹੈ ਜੀ। ਬਾਹਰ ਜਿਵੇਂ ਬਹਿੜਾ ਸੀਗਾ ਵਧੀਆ ਸੀਗਾ ਤੇ ਅੰਦਰੋਂ ਫਰਸ਼ ਪਲਸਤਰ ਉੱਪਰ ਦਾ ਮਾੜਾ ਮੋਟਾ ਕੰਮ ਰਹਿੰਦਾ ਗਾ। ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਲਿਆ ਸੀਗਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜਿਹਨੂੰ ਵੀ ਕੋਠੀ ਪਸੰਦ ਆਈ ਹੈ, ਮਾਲਕ ਨਾਲ ਕਰੋ ਗੱਲਬਾਤ, ਜਾ ਕੇ ਦੇਖੋ ਤੇ ਖਰੀਦ ਸਕਦੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, Subscribe ਕਰਨਾ ਨਾ ਭੁੱਲਿਓ, ਚੈੱਕ ਕਰ ਲਓ ਜਿਹਨੇ ਲਾਈਕ Subscribe ਨਹੀਂ ਕੀਤਾ ਜਰੂਰ ਕਰ ਦਿਓ ਜੀ।